ਹਾਂਜੀ ਸਰ, ਜਿਹੜੇ ਆ ਖੋਖਿਆਂ ਨੂੰ ਅੱਗ ਲਾਈ ਗਈ, ਅੱਠ ਤੋਂ ਦਸ ਖੋਖੇ ਸੜ ਗਏ ਰੋਡ ਦੇ ਉੱਤੇ।
ਆਜੋ ਅੱਜ ਨਾ ਜੀ ਮੀਰਾਕੋਟ ਚੌਂਕ ਵਿਖੇ ਪ੍ਰਵਾਸੀ ਜਿਹੜੇ ਸਾਡੇ ਭਰਾ ਨੇ, ਉਹਨਾਂ ਦੇ ਕੋਈ ਪੰਜ ਸੱਤ ਖੋਖਿਆਂ ਨੂੰ ਅੱਗ ਲਾਈ ਹੈ। ਇਹ ਬਹੁਤ ਮਾੜੀ ਘਟਨਾ ਆ, ਬੜੀ ਮੰਦਭਾਗੀ ਘਟਨਾ ਆ। ਸਾਡਾ ਪੰਜਾਬ ਜਿਹੜਾ ਗੁਰੂ ਨਾਨਕ ਦੀ ਫਿਲਾਸਫੀ ਤੇ ਚੱਲਣ ਵਾਲਾ ਪੰਜਾਬ ਹੈ, ਸਭਨਾਂ ਦਾ ਸਾਂਝਾ ਹੈ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਹੈ ਔਰ ਮਿਹਨਤਕਸ਼ ਲੋਕ ਹੈ। ਅਸੀਂ ਪੰਜਾਬੀ ਵੀ ਮਿਹਨਤਕਸ਼ ਨੇ, ਉਹ ਵੀ ਮਿਹਨਤਕਸ਼ ਹੈ। ਉਹ ਇੱਥੇ ਆ ਕੇ ਵਿਚਾਰੇ ਮਿਹਨਤ ਕਰ ਰਹੇ, ਅਸੀਂ ਬਾਹਰ ਜਾ ਕੇ ਕਰਦੇ ਹਾਂ। ਕੋਈ ਕੈਨੇਡਾ ਕਰਦਾ, ਕੋਈ ਅਮਰੀਕਾ ਕਰਦਾ, ਕੋਈ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਕਰ ਰਿਹਾ। ਇਹ ਜਿਹੜੇ ਸ਼ਰਾਰਤੀ ਤੰਤਰ ਹੈ, ਆਪਣੇ ਆਪ ਨੂੰ ਬੰਦੇ ਬਣਾ ਲਓ, ਇਹ ਕੰਮ ਨਹੀਂ ਚੱਲਣੇ। ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਉਹਨੂੰ। ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬਖਸ਼ਣਾ ਇਸ ਕੰਮ ਦੇ ਵਿੱਚ। ਔਰ ਔਰ ਮੈਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਸਾਰੇ ਆਪਣੇ ਧਾਰਮਿਕ ਜਥੇਬੰਦੀਆਂ ਨੂੰ ਔਰ ਸਾਰੀਆਂ ਹੀ ਜਿਹੜੇ ਸਮਾਜਿਕ ਮਤਲਬ ਸੰਸਥਾਵਾਂ ਨੇ, ਇਹਨਾਂ ਚੀਜ਼ਾਂ ਦੇ ਖੁੱਲ੍ਹ ਕੇ ਸਾਹਮਣੇ ਆਓ, ਕਿਉਂਕਿ ਪੰਜਾਬ ਜਿਹੜਾ ਇਹ ਸਾਂਝਾ ਆ, ਸਭਨਾਂ ਦਾ ਹੈ ਔਰ ਸਭਨਾਂ ਨੂੰ ਜਿਵੇਂ ਜਿਵੇਂ ਸਾਨੂੰ ਆਖਿਆ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਨ ਦਾ, ਉਹਨਾਂ ਨੂੰ ਵੀ ਆਖਿਆ ਮਿਹਨਤ ਮਜ਼ਦੂਰੀ ਕਰਨ ਦਾ। ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ। ਅਸੀਂ ਹਰੇਕ ਨੂੰ ਮਿਹਨਤ ਮਜ਼ਦੂਰੀ ਕਰਨਾ ਸਾਡੀ ਲੋੜ ਵੀ ਹੈ। ਅੱਜ ਸਾਰੇ ਸਕਿੱਲ ਦਾ ਕੰਮ ਉਹਨਾਂ ਕੋਲ ਹੈ, ਤੁਸੀਂ ਵੀ ਸਾਰੇ ਕਰ ਲਓ, ਕੋਈ ਨਾ ਥੋੜ੍ਹਾ ਕੰਮ ਨੂੰ। ਕੰਮ ਤੁਸੀਂ ਵੀ ਕਰੋ, ਹਰ ਇੱਕ ਨੂੰ ਕਰਨ ਦਿਓ। ਔਰ ਮੈਂ ਪੰਜਾਬ 'ਚ ਖਾਸ ਕਰ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੋਈ ਬਾਹਰ ਬੈਠੇ ਕਿਸੇ ਨੂੰ ਪਰੇਸ਼ਾਨੀ ਹੋਵੇ। ਸੋ ਜੇ ਤੁਸੀਂ ਮੂਰਖਾਂ ਵਾਲੇ ਕੰਮ ਕਰੋਗੇ ਤਾਂ ਬਾਹਰ ਵੀ ਬੜੇ ਬੜੇ ਮੂਰਖ ਨੇ। ਸੋ ਕਿਰਪਾ ਕਰਕੇ ਇਹਨੂੰ ਇਹਨੂੰ ਪੰਜਾਬ ਨੂੰ, ਅੰਮ੍ਰਿਤਸਰ ਨੂੰ ਸ਼ਾਂਤ ਰਹਿਣ ਦਿਓ, ਕੋਈ ਇਹੋ ਜਿਹੀ ਹਰਕਤਾਂ ਨਾ ਕਰੋ। ਇਹ ਏਜੰਸੀਆਂ ਦੇ ਬੰਦੇ ਨੇ ਜਿਹੜੇ ਜਿਹੜੇ ਲੋਕ ਵਰਗਾਂ ਦੀ ਰਾਜਨੀਤੀ ਕਰਦੇ ਆ, ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੇ ਆ ਤੇ ਮੈਂ ਚਾਹੂੰਗਾ ਕਿ ਉਹ ਇਹੋ ਜਿਹਾ ਕੰਮ ਕੋਈ ਨਾ ਕਰਨ ਤੇ ਕਿਰਪਾ ਕਰਕੇ ਪੰਜਾਬ ਜਿਹੜਾ ਆ ਇਹ ਸਾਂਝੀਵਾਲਤਾ ਦਾ ਪ੍ਰਤੀਕ ਹੈ। ਸਾਰਾ ਹਰਿਮੰਦਰ ਸਾਹਿਬ ਤੋਂ ਜਿਹੜਾ ਇਹ ਸੰਦੇਸ਼ ਲੈਂਦੇ ਆ, ਚਾਰ ਦਰਵਾਜ਼ੇ ਖੁੱਲ੍ਹੇ ਨੇ, ਤੁਸੀਂ ਗੁਰੂ ਸਾਹਿਬ ਦੇ ਸੰਦੇਸ਼ ਦੇ ਉਲਟ ਨਾ ਜਾਓ। ਮੇਰੀ ਬੇਨਤੀ ਹੈ, ਇੱਥੇ ਸ਼ਾਂਤੀ ਬਣਾ ਕੇ ਰੱਖੋ, ਕੋਈ ਇਹੋ ਜਿਹੀ ਹਰਕਤ ਨਾ ਕਰੇ ਤੇ ਜਿਹੜਾ ਕੋਈ ਕਰੇਗਾ, ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸਖਤੀ ਨਾਲ ਪੇਸ਼ ਆਓ ਉਹਦੇ ਨਾਲ।
ਇਹ ਆਪਣੇ ਕੋਲ ਕੰਪਲੇਂਟ ਆਈ ਅੱਜ ਮਾਰਨਿੰਗ ਆਏ ਨੇ ਦੀਪਕ ਕੁਮਾਰ ਹੁਣੀ, ਥਾਣਾ ਕੰਗੂਆ ਨੇ ਕੰਪਲੇਂਟ ਦਿੱਤੀ ਹੈ, ਮੰਨੇ ਰਾਮ ਹੁਣੀ। ਤੇ ਜਿਵੇਂ ਸਾਨੂੰ ਇੰਟੀਮੇਸ਼ਨ ਆਈ, ਇਹਨਾਂ ਵੱਲੋਂ ਕੰਪਲੇਂਟ ਆਈ, ਅਸੀਂ ਮੌਕੇ ਤੇ ਆ ਕੇ ਤਸਦੀਕ ਕੀਤਾ ਵਾ ਤੇ ਸਾਡੇ ਕੰਗੂਆ ਏਰੀਏ ਦੇ ਵਿੱਚ ਤਿੰਨ ਖੋਖੇ ਨੂੰ ਅੱਗ ਲੱਗੀ ਆ ਤੇ ਦੋ ਅੱਗੇ ਸਿਟੀ ਦੇ ਏਰੀਏ ਦੇ ਵਿੱਚ ਨੇ। ਤੇ ਤਿੰਨ ਤੋਂ ਖੋਖਿਆਂ ਦੇ ਜਿਹੜੇ ਅਸੀਂ ਤਸਦੀਕ ਕਰਕੇ ਇਹਨਾਂ ਦਾ ਵੈਰੀਫਾਈ ਕਰ ਰਹੇ ਹਾਂ ਤੇ ਐਫ ਆਈ ਆਰ ਲੌਜ ਕਰਕੇ ਤਫਤੀਸ਼ ਜਿਹੜੀ ਅਮਲ ਵਿੱਚ ਲਿਆ ਰਹੇ ਹਾਂ ਤੇ ਜਲਦ ਤੋਂ ਜਲਦੀ ਇਹਨਾਂ ਨੂੰ ਟਰੇਸ ਕਰਕੇ ਜਿਹੜਾ ਵਾ ਪਤਾ ਕੀਤਾ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੋਵੇ, ਕਿਹੜੇ ਬੰਦੇ ਹੈਗੇ ਸੀ, ਕੌਣ ਨਹੀਂ ਹੈਗੇ?
ਅੱਜ ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ, ਇਨਵੈਸਟੀਗੇਸ਼ਨ ਦੇ ਵਿੱਚ ਆ ਇਹ, ਕੈ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ, ਜਿੱਥੇ ਵੀ ਜਲਦ ਤੋਂ ਜਲਦ ਅਸੀਂ ਟਰੇਸ ਤਸਦੀਕ ਕਰਕੇ ਟਰੇਸ ਕਰਾਂਗੇ।
ਸਰ, ਕੀ ਲੱਗਦਾ ਵੀ ਕਿਹੜੇ ਬੰਦੇ ਹੈਗੇ ਸੀ ਜਿਹੜੇ ਕਿਉਂ ਕਾਹਨੂੰ ਅੱਗ ਕਿਉਂ ਲਾ ਕੇ ਗਏ ਆ? ਕੁਝ ਲੱਗਦਾ ਕੋਈ ਰੰਜਿਸ਼ ਇਹਨਾਂ ਦੀ ਜਾਂ ਕੁਝ?
ਮੈਂ ਰੰਜਿਸ਼ ਇਹਨਾਂ ਨੂੰ ਪੁੱਛਿਆ ਗਿਆ, ਰੰਜਿਸ਼ ਬਾਰੇ ਇਹਨਾਂ ਨੇ ਵੀ ਨਹੀਂ ਕੋਈ ਕਿਸੇ ਨੂੰ ਪਤਾ ਕੁਛ ਨਹੀਂ ਹੈ, ਨਾ ਇਹਨਾਂ ਦੇ ਕੋਈ ਰੰਜਿਸ਼ ਵਾਲੀ ਗੱਲ ਇਹਨਾਂ ਸਾਹਮਣੇ ਆਈ।
ਤੇ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਦੌਰਾਨ ਜੋ ਵੀ ਆਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
हाँ जी, क्या नाम है आपका?
दीपक कुमार है सर।
हाँ, तो क्या हुआ क्या है यहाँ पे?
रात को मैं साढ़े दस बजे चले गए थे बंद करके। ਇੱਥੋਂ ਆਇਆ ਮੈਂ ਅਢਾਈ ਵਜੇ। ਉਦੋਂ ਬੰਦੇ ਨੇ ਫੋਨ ਕੀਤਾ ਮੈਂ ਸਾਨੂੰ ਖੋਖੇ ਨੂੰ ਆਗ ਲੱਗ ਗਿਆ ਵਾ। ਇੱਥੋਂ ਆਇਆ ਮੈਂ ਤਿੰਨ ਵਜੇ, ਲੋਕਾਂ ਨੂੰ ਦੇਖਿਆ ਪੂਰਾ ਆਗ ਲੱਗਾ ਵਾ। ਇਹਦੇ ਬਾਅਦ ਆਪਾਂ ਸਾਰੇ ਖੋਖੇ ਵਾਲੇ ਇਕੱਠੇ।
ਕਿੰਨੇ ਕੇ ਬੰਦੇ ਆਏ ਸੀ? ਕਿੰਨੇ ਬੰਦਿਆਂ ਨੇ ਸਾੜਿਆ, ਕੁਝ ਪਤਾ?
ਬੰਦੇ ਬੰਦੇ ਦਾ ਨਹੀਂ ਪਤਾ ਸਰ, ਇੱਥੇ ਟੋਟਲ ਮਿਲਾ ਕੇ ਪੰਜ ਖੋਖੇ ਨੂੰ ਅੱਗ ਲੱਗੀ ਆ।
ਹੂੰ ਪੰਜ ਖੋਖਿਆਂ ਨੂੰ ਸਾੜ ਕੇ ਚਲ ਗਏ ਆ।
ਹਾਂ, ਪੰਜ ਖੋਖੇ ਨੂੰ ਸਾਰੇ ਚਲ ਗਿਆ ਬੰਦੇ ਨੇ।
ਪੁਲਿਸ ਆਈ ਹੈ? ਪੁਲਿਸ ਨੂੰ ਕੰਪਲੇਂਟ?
ਨਹੀਂ, ਪੁਲਿਸ ਪੁਲਿਸ ਆਈ ਹੀ ਨਹੀਂ। ਪੁਲਿਸ ਆਉਣ ਲੱਗਾ ਸਰ। ਹਾਂ, ਆ ਗਿਆ ਸਰ, ਪੰਜ ਮਿੰਟ। ਤੇ ਪੁਲਿਸ ਨੂੰ ਸੁਬਹ ਜਾ ਕੇ ਸੁਬਹ ਕੰਪਲੇਂਟ ਕੀਤੀ ਸਾਢੇ ਨੌ ਵਜੇ ਜਾ ਕੇ।